ਪੈਦਾ ਹੋ ਗਿਆ ਜਦੋਂ ਅਚਾਨਕ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ ਹੈ। ਇਸ ਚੈਕਿੰਗ ਦੇ ਦੌਰਾਨ ਹਸਪਤਾਲ ਦੇ ਵਿੱਚ ਸਾਰਾ ਸਟਾਫ ਮੌਜੂਦ ਸੀ। ਇਸ ਮੌਕੇ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਾਰੇ ਹੀ ਮਰੀਜ਼ਾਂ ਨੂੰ ਡਾਕਟਰ ਚੈੱਕ ਕਰ ਰਹੇ ਸਨ ਤੇ ਮੈਂ ਵੀ ਚੈੱਕ ਕੀਤਾ ਹੈ। ਮੈਂ ਪੰਜਾਬ ਭਰ ਦੇ ਹਸਪਤਾਲਾਂ ਦੇ ਵਿੱਚ ਜਾ ਰਿਹਾ, ਮਰੀਜ਼ਾਂ ਨੂੰ ਦਵਾਈਆਂ ਵੀ ਹਸਪਤਾਲ ਦੇ ਅੰਦਰੋਂ ਹੀ ਮਿਲ ਰਹੀਆਂ ਨੇ, ਪਰ ਸੌ ਫੀਸਦੀ ਦਵਾਈਆਂ ਅੰਦਰੋਂ ਨਹੀਂ ਮਿਲ ਰਹੀਆਂ ਤੇ ਅਸੀਂ ਸੌ ਫੀਸਦੀ ਦਵਾਈਆਂ ਵੀ ਅੰਦਰੋਂ ਦੇਣ ਦਾ ਮਕਸਦ ਪੂਰਾ ਕਰਾਂਗੇ ਤੇ ਫ੍ਰੀ ਦਵਾਈਆਂ ਮੁਹੱਈਆ ਕਰਾਵਾਂਗੇ। ਜੇ ਸਾਨੂੰ ਲੋੜ ਪਈ ਤਾਂ ਮਰੀਜ਼ਾਂ ਨੂੰ ਡਾਕਟਰ ਆਪ ਦਵਾਈਆਂ ਖਰੀਦ ਕੇ ਦੇਣਗੇ। ਸੋ ਜਿਹੜਾ ਮਰੀਜ਼ ਹੋਵੇਗਾ ਉਹ ਆਪ ਦਵਾਈ ਖਰੀਦਣ ਨਹੀਂ ਜਾਵੇਗਾ।
ਸਰ ਜੀ, ਸਾਰੇ ਹਸਪਤਾਲ ਨੂੰ ਵਿਜ਼ਿਟ ਕਰਕੇ ਜਿਵੇਂ ਸੈਂਟਰ ਨੂੰ ਸ਼ੁਰੂ ਕਰਨਾ ਔਰ ਮਰੀਜ਼ਾਂ ਨੂੰ ਸਾਰੀ ਸੁਵਿਧਾ ਮਿਲ ਰਹੀ ਹੈ, ਡਾਕਟਰਸ ਵੀ ਦੇਖ ਰਹੇ, ਸਾਰੇ ਪੇਸ਼ੈਂਟ ਦੇਖ ਰਹੇ ਆ, ਬਾਕੀ ਸਾਰਾ ਕੁਝ ਠੀਕ ਹੈ। ਦਵਾਈਆਂ ਮਿਲ ਰਹੀਆਂ ਮਰੀਜ਼ਾਂ ਨੂੰ, ਲੇਕਿਨ ਸੌ ਪਰਸੈਂਟ ਨਹੀਂ ਮਿਲ ਰਹੀਆਂ। ਸੌ ਪਰਸੈਂਟ ਦਵਾਈ ਹਸਪਤਾਲਾਂ ਤੋਂ ਦੇਣੀ ਹੈ ਔਰ ਫ੍ਰੀ ਦੇਣੀ ਹੈ। ਜੇ ਲੋੜ ਪੈਗੀ ਤਾਂ ਡਾਕਟਰ ਖਰੀਦ ਕੇ ਦੇਣਗੇ, ਐਸਐਮਓ ਸਾਡੇ ਨਾਲ ਖੜੇ ਆ, ਐਸਐਮਓ ਖਰੀਦ ਕੇ ਦੇਣਗੇ, ਪੇਸ਼ੈਂਟ ਦਵਾਈ ਖਰੀਦਣ ਨਹੀਂ ਜਾਏਗਾ।
ਤੇ ਸਰ, ਸਟਾਫ ਦੀ ਬਹੁਤ ਘਾਟ ਹੈ ਜੀ ਪਿਛਲੇ ਲੰਬੇ ਸਮੇਂ ਤੋਂ।
ਹਾਂ, ਉਹ ਸਟਾਫ ਦੀ ਭਰਤੀ ਚੱਲ ਰਹੀ ਹੈ ਜੀ, ਡਾਕਟਰ ਭਰਤੀ ਕੀਤੇ ਆ। ਹੁਣ ਜਿਹੜੇ ਪੈਰਾਮੈਡਿਕਸ ਦੀ ਵੀ ਕੈਬਨਿਟ ਨੇ ਜਿਹੜੀ ਹੁਣ ਪਰਸੋਂ ਹੋਈ ਹੈ ਨਾ ਕੈਬਨਿਟ, ਉਹਨੇ ਕਲੀਅਰ ਕਰਤੀ ਹੈ ਜੀ ਤੇ ਉਹ ਨਵੀਂ ਭਰਤੀ ਸ਼ੁਰੂ ਹੋ ਰਹੀ ਹੈ ਵੀ ਮੇਰੇ ਡੇਢ ਦੋ ਮਹੀਨੇ 'ਚ ਨਵੇਂ ਸਟਾਫ ਵੀ ਆ ਜਾਣਗੇ ਸਾਰੇ।
ਇਹ ਸਾਰਾ ਬਿਲਡਿੰਗ ਨੂੰ ਵੀ ਬੜੀ ਦੇਰ ਹੋ ਗਈ ਜੀ ਤਿਆਰ ਹੋਈ ਨੂੰ।
ਹਾਂ, ਇਹ ਇਹ ਹੁਣ ਸਾਰਾ ਇਹਦਾ ਬਿਜਲੀ ਦਾ ਇਸ਼ੂ ਸੀਗਾ ਜੀ, ਸੌਰਟ ਆਊਟ ਹੋ ਗਿਆ।
ਜੀ।
ਇਹਦੇ ਵਿੱਚ ਵੀ ਹੁਣ ਸ਼ਿਫਟ ਕਰਾਂਗੇ। ਇਹਦੇ ਵਿੱਚ ਬਾਕੀ ਮੈਂ ਸਮਾਨ ਵੀ ਭੇਜਾਂਗਾ, ਨਵੇਂ ਬੈੱਡਸ ਵਗੈਰਾ ਸਾਰੇ, ਆਪਰੇਸ਼ਨ ਥੀਏਟਰ ਦਾ ਸਮਾਨ ਸਾਰਾ ਭੇਜਾਂਗੇ ਔਰ ਇਹਨੂੰ ਜਲਦੀ ਸ਼ੁਰੂ ਕਰਾਂਗੇ ਦੋ ਤਿੰਨ ਮਹੀਨੇ 'ਚ।
ਤੇ ਮੁਹੱਲਾ ਕਲੀਨਿਕਸ ਦਾ ਸਰ ਹੁਣ ਕੀ ਸਟੇਟਸ ਹੈ ਵੀ ਹੋਰ ਵੱਧ ਰਹੀਆਂ ਨੇ?
ਮੁਹੱਲਾ ਕਲੀਨਿਕ ਅੱਠ ਸੌ ਇਕਿਆਸੀ ਹੈ ਜੀ। ਹੁਣ ਸਾਡੀ ਪਹਿਲੀ ਕੋਸ਼ਿਸ਼ ਹੈ ਕਿ ਜਿਹੜੇ ਜਿਹੜੇ ਰੂਰਲ ਡਿਸਪੈਂਸਰੀਜ਼ ਹੈ ਨਾ ਜੀ, ਪੰਜ ਸੌ ਸਾਢੇ ਪੰਜ ਸੌ ਦੇ ਕਰੀਬ ਹੈ, ਉਹਨਾਂ ਨੂੰ ਵੀ ਇਸੇ ਪੈਟਰਨ ਦੇ ਉੱਤੇ ਜਿਹੜਾ ਸਟਾਫ ਭਰਤੀ ਕਰਕੇ ਤੇ ਉਹਨਾਂ ਨੂੰ ਜਿਹੜੀ ਹੈਗੀ ਹੈ ਦਵਾਈ ਔਰ ਉਹਨਾਂ ਨੂੰ ਸਾਰੇ ਉਹਨਾਂ ਦੇ ਡਾਇਗਨੋਸਟਿਕ ਟੈਸਟ ਉੱਤੇ ਹੋਣ ਲੱਗ ਗਏ। ਅੱਸੀ ਦਵਾਈਆਂ, ਅਠੱਤੀ ਟੈਸਟ ਉੱਤੇ ਵੀ ਹੋਣ ਲੱਗ ਜਾਣਗੇ, ਸਾਢੇ ਪੰਜ ਸੌ ਹੋਰ ਐਡ ਹੋ ਜਾਣਗੀਆਂ। ਤੇ ਉਹ ਜਿਹੜਾ ਸਟਾਫ ਹੋਏਗਾ ਉਹਨਾਂ ਨੂੰ ਅਸੀਂ ਜਿਵੇਂ ਨਾਭੇ ਦਾ ਹਸਪਤਾਲ ਹੈ, ਭਾਦਸੋਂ ਦਾ ਹਸਪਤਾਲ ਹੈ, ਇਹਨਾਂ ਜਿਹੜੇ ਨੇੜੇ ਦੇ ਹਸਪਤਾਲ ਹੈ ਉੱਥੇ ਉਹਨਾਂ ਨੂੰ ਲਗਾ ਕੇ ਉੱਥੇ ਵੀ ਸਰਵਿਸਿਜ਼ ਬਿਹਤਰ ਹੋਣਗੀਆਂ, ਸਟਾਫ ਪੂਰਾ ਹੋ ਜਾਏਗਾ।
ਹੈਲਥ ਮਿਨਿਸਟਰ ਸਾਹਿਬ ਵੱਲੋਂ ਵਿਜ਼ਿਟ ਕੀਤਾ ਗਿਆ ਤੇ ਉਹਨਾਂ ਨੇ ਸਾਰਾ ਜਿਹੜਾ ਹੈਗਾ ਹਸਪੀਟਲ ਦਾ ਕਾਰਗੁਜ਼ਾਰੀ ਦੇਖੀ ਹੈ ਤੇ ਉਹਨਾਂ ਨੇ ਆਪਣਾ ਉਹ ਠੀਕ ਮਹਿਸੂਸ। ਤੇ ਜਿਹੜੀ ਮੈਡੀਸਨ ਹੈ ਅੱਸੀ ਪਰਸੈਂਟ ਮਿਲ ਰਹੀ ਹੈ, ਪਰ ਜਿਹੜੀ ਵੀਹ ਪਰਸੈਂਟ ਹੈ ਉਹ ਵੀ ਅਸੀਂ ਕਰਵਾ ਦਾਂਗੇ, ਕਿਉਂਕਿ ਕਈ ਵਾਰ ਜ਼ਿਆਦਾ ਪੇਸ਼ੈਂਟ ਹੁੰਦੇ, ਅਸੀਂ ਆਰਡਰ ਪਾਇਆ ਹੁੰਦਾ, ਇਸ ਕਰਕੇ ਰਹਿ ਜਾਂਦੀ ਹੈ। ਤੇ ਜਿਹੜੀ ਨਵੀਂ ਬਿਲਡਿੰਗ ਹੈ, ਮੇਨ ਉਹਦੀ ਪ੍ਰੋਬਲਮ ਹੈਗੀ ਹੈ ਏਸੀ ਨਹੀਂ ਹੈਗੇ।